Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਸ ਚੈਨਲ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਤੇ ਨਿੱਘੀ ਸਤਿ ਸ਼੍ਰੀ ਅਕਾਲ। ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਦੇਖਣਾ ਤੇ ਧਿਆਨ ਨਾਲ ਸੁਣਨਾ। ਇੱਕ ਵਾਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਜੀ ਪਾਸ ਸੰਗਤ ਆਈ, ਦੂਰ ਦੇਸ਼ ਦੀ ਸੰਗਤ ਸੀ। ਸੋ ਆਪ ਦੇ ਪਾਸ ਬੇਨਤੀ ਕਰੀ, ਪਾਤਸ਼ਾਹ ਆਪ ਦੇ ਦਰਸ਼ਨ ਕਰਨ ਦਾ ਸੁਭਾਗ ਸਾਨੂੰ ਸਾਲ ਵਿੱਚ ਦੋ ਵਾਰੀ ਬੜੀ ਮੁਸ਼ਕਲ ਨਾਲ ਮਿਲਦਾ ਹੈ। ਆਪ ਦੇ ਬਚਨ ਅਸੀਂ ਇੱਥੋਂ ਕੁਝ ਲਿਖ ਕੇ ਲੈ ਜਾਂਦੇ ਹਾਂ, ਕੁਝ ਕੰਠ ਕਰਕੇ ਲੈ ਜਾਂਦੇ ਹਾਂ, ਪਰ ਸਾਡਾ ਮਨ ਨਹੀਂ ਲੱਗਦਾ ਪਾਠ ਦੇ ਅੰਦਰ। ਜੇ ਮਨ ਨਾ ਲੱਗਿਆ ਤਾਂ ਆਪ ਦਾ ਫਰਮਾਨ ਹੈ ਕਿ ਸੰਗਤ ਨੂੰ ਇਹਦਾ ਫਲ ਨਹੀਂ ਮਿਲਣਾ ਜਿਹੜਾ ਮਿਲਣਾ ਚਾਹੀਦਾ ਹੈ, ਕਿਉਂਕਿ ਇੱਕ ਪਾਠ ਦਾ ਹੀ ਫਲ ਇੰਨਾ ਜ਼ਿਆਦਾ ਹੈ ਕਿ ਅਸੀਂ ਦੱਸ ਨਹੀਂ ਸਕਦੇ, ਕੋਈ ਵੀ ਨਹੀਂ ਦੱਸ ਸਕਦਾ। ਤਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤ ਨੂੰ ਸਮਝਾਇਆ ਕਿ ਜਿੰਨਾ ਚਿਰ ਚਿੱਤ ਨੂੰ ਇਕਾਗਰ ਨਹੀਂ ਕਰੋਗੇ, ਓਨਾ ਚਿਰ ਬਚਨ ਸਮਝ ਵਿੱਚ ਨਹੀਂ ਆਉਣਾ, ਤੇ ਜੇ ਬਚਨ ਸਮਝ ਵਿੱਚ ਨਾ ਆਇਆ, ਪ੍ਰਤੀਤ ਕਾਹਦੇ ਤੇ ਕਰੋਗੇ? ਸੋ ਇਸ ਕਰਕੇ ਚਿੱਤ ਦੀ ਇਕਾਗਰਤਾ ਜ਼ਰੂਰੀ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਉਹਨਾਂ ਸਮਝਾਇਆ ਕਿ ਜਿਵੇਂ ਫੌਜ ਵਿੱਚ ਜਦੋਂ ਸਾਵਧਾਨ ਕਿਹਾ ਜਾਂਦਾ ਹੈ ਤਾਂ ਸਾਰੇ ਫੌਜੀ ਸਾਵਧਾਨਤਾ ਦਾ ਬੋਲ ਸੁਣਦੇ ਹੀ ਸਾਵਧਾਨ ਹੋ ਜਾਂਦੇ ਹਨ। ਇੱਕਦਮ ਸਾਰੇ ਦੇ ਸਾਰੇ ਅੱਡੀਆਂ ਨਾਲ ਅੱਡੀਆਂ ਜੋੜ ਲੈਂਦੇ ਨੇ, ਦੋਵੇਂ ਬਾਹਾਂ ਹੇਠਾਂ ਵੱਲ ਲੱਤਾਂ ਨਾਲ ਲੱਗ ਜਾਂਦੀਆਂ ਨੇ ਤੇ ਨੇਤਰਾਂ ਦੀ ਦ੍ਰਿਸ਼ਟੀ ਤਿੰਨ ਸੌ ਗਜ 'ਤੇ ਹੋ ਜਾਂਦੀ ਹੈ। ਇਸ ਨੂੰ ਕਹਿੰਦੇ ਨੇ ਸਾਵਧਾਨ। ਹੱਥ ਨਹੀਂ ਹਿਲਾਉਣਾ, ਪੈਰ ਨਹੀਂ ਹਿਲਾਉਣਾ, ਉਵੇਂ ਹੀ ਖੜਨਾ ਹੈ। ਸਤਿਗੁਰੂ ਜੀ ਕਹਿੰਦੇ ਇਹ ਤਾਂ ਸਰੀਰ ਦੀ ਕਿਰਿਆ, ਪਰ ਸੁਣਨਾ ਤਾਂ ਚਿੱਤ ਨੇ ਹੈ। ਜੇ ਚਿੱਤ ਨੇ ਹੀ ਸਾਥ ਨਾ ਦਿੱਤਾ, ਦੌੜਿਆ ਭੱਜਿਆ ਫਿਰਿਆ, ਇੱਧਰ ਦੇਖ ਲਿਆ, ਉੱਧਰ ਦੇਖ ਲਿਆ, ਮੱਥਾ ਟੇਕਣ ਵਾਲੇ ਨੂੰ ਦੇਖ ਲਿਆ, ਕੌਣ ਕੀ ਭੇਟਾ ਕਰਦਾ ਹੈ ਉਸ ਨੂੰ ਦੇਖ ਲਿਆ, ਕਿਹੜਾ ਬੰਦਾ ਕਿੱਥੇ ਬੈਠਾ ਹੈ, ਫਿਰ ਉਸ ਦੀ ਸਿਮਰਤੀ ਬਿਰਤੀ ਆ ਗਈ ਕਿ ਇਸ ਨੇ ਫਲਾਣਾ ਕੰਮ ਕਰਿਆ ਸੀ, ਇਹ ਫਲਾਣੇ ਥਾਂ ਹੁੰਦਾ ਸੀ। ਉਸ ਸਿਮਰਤੀ ਬਿਰਤੀ ਨੇ ਇਸ ਦਾ ਮਨ ਨਹੀਂ ਲੱਗਣ ਦੇਣਾ, ਨਾ ਭਜਨ ਵਿੱਚ ਲੱਗਣ ਦੇਣਾ ਤੇ ਨਾ ਕੀਰਤਨ ਵਿੱਚ ਲੱਗਣ ਦੇਣਾ। ਤੇ ਦੂਸਰੀ ਹੁੰਦੀ ਹੈ ਮੂੜਤਾ ਬਿਰਤੀ, ਕਿ ਗੱਲ ਨੂੰ ਸਮਝਣਾ ਹੀ ਨਾ। ਸਮਝਾਉਣ ਵਾਲਾ ਬੇਅੰਤ ਤਰੀਕਿਆਂ ਨਾਲ ਸਮਝਾਉਂਦਾ ਹੈ, ਪਰ ਇੱਕ ਗੱਲ ਵੀ ਅੰਦਰ ਹੀ ਨਾ ਜਾਣ ਦੇਣੀ, ਮੂੜਪੁਣੇ ਵਿੱਚ ਹੀ ਰਹਿਣਾ, ਗੱਲ ਦੀ ਤਹਿ ਤੱਕ ਨਾ ਜਾਣਾ। ਤੀਸਰੀ ਹੁੰਦੀ ਹੈ ਵਿਖੇਪਤਾ ਬਿਰਤੀ, ਹਿੱਲੀ ਜੁੱਲੀ ਜਾਣਾ, ਕਦੇ ਕਿਤੇ ਖਿਆਲ, ਕਦੇ ਕਿਤੇ ਖਿਆਲ। ਤੇ ਚੌਥੀ ਹੁੰਦੀ ਹੈ ਇਕਾਗਰ ਬਿਰਤੀ ਤੇ ਪੰਜਵੀਂ ਹੈ ਨਿਰੁੱਧ ਬਿਰਤੀ।
ਇਕਾਗਰ ਹੈ, ਜਿੰਨਾ ਚਿਰ ਬੈਠਣਾ ਹੈ ਕੋਈ ਫੁਰਨਾ ਨਹੀਂ ਆਉਣ ਦੇਣਾ, ਬਚਨਾਂ ਨੂੰ ਬੜੇ ਧਿਆਨ ਨਾਲ ਸੁਣਨਾ, ਹਿਰਦੇ ਵਿੱਚ ਧਾਰਨ ਕਰਨਾ। ਪਾਠ ਕਰਨ ਲੱਗਿਆਂ ਹਿਰਦੇ ਵਿੱਚ ਧਾਰਨ ਨਹੀਂ ਕਰਾਂਗੇ ਤਾਂ ਪਾਠ ਦਾ ਫਲ ਨਹੀਂ ਮਿਲਦਾ। ਤੇ ਚਿੱਤ ਨੂੰ ਇਕਾਗਰ ਕਰਨਾ। ਕਿਹਾ ਜਾਂਦਾ ਹੈ ਜਦੋਂ ਕਰਤਾਰਪੁਰ ਦਾ ਯੁੱਧ ਹੋ ਕੇ ਹਟਿਆ ਤਾਂ ਉਸ ਵੇਲੇ ਤੇਤੀ ਹਜ਼ਾਰ ਮੁਗਲੀਆ ਫੌਜ ਮਾਰੀ ਗਈ, ਬਹੁਤ ਸਾਰੇ ਸਿੱਖ ਵੀ ਮਾਰੇ ਗਏ। ਬੜਾ ਘਸਮਾਨ ਦਾ ਇੱਕੋ ਦਿਨ ਦਾ ਯੁੱਧ ਸੀ ਜਿਸ ਦੇ ਵਿੱਚ ਪੈਂਦੇ ਖਾਂ ਵਰਗੇ ਮਾਰੇ ਗਏ। ਸੋ ਉਸ ਵੇਲੇ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਅਨੁਸਾਰ ਜੋ ਹਿੰਦੂ ਸੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ, ਕੁਝ ਜਲ ਪ੍ਰਵਾਹ ਕਰ ਦਿੱਤੇ, ਬਾਕੀ ਦੂਸਰੇ ਮਤਾਂ ਦਾ ਪੂਰੇ ਤਰੀਕੇ ਨਾਲ ਸੰਸਕਾਰ ਕਰਕੇ ਉਹਨਾਂ ਦੀਆਂ ਕਬਰਾਂ ਪਟਾ ਕੇ ਬਹੁਤ ਵੱਡੇ ਕਬਰਸਤਾਨ ਵਿੱਚ ਦੱਬ ਦਿੱਤੇ ਗਏ। ਸਤਿਗੁਰੂ ਜੀ ਕਹਿਣ ਲੱਗੇ, ਪਿਆਰਿਓ, ਬੇਅੰਤ ਰੂਹਾਂ ਇਸ ਜੰਗ ਦੇ ਵਿੱਚ ਮਰੀਆਂ ਹੋਈਆਂ ਭਟਕਦੀਆਂ ਨੇ ਤੇ ਇਹਨਾਂ ਦਾ ਉਧਾਰ ਕਰ ਦਿੱਤਾ ਜਾਵੇ। ਤੇ ਉਧਾਰ ਇਸ ਤਰ੍ਹਾਂ ਹੋਵੇਗਾ ਕਿ ਕੋਈ ਪ੍ਰੇਮੀ ਸਾਰੀ ਸੰਗਤ ਵਿੱਚੋਂ ਮਨ ਚਿੱਤ ਇਕਾਗਰ ਕਰਕੇ ਇੱਕ ਜਪੁਜੀ ਸਾਹਿਬ ਦਾ ਪਾਠ ਆ ਕੇ ਸੁਣਾਵੇ। ਸਿਰਫ ਇੱਕ ਪਾਠ, ਇੱਕ ਪਾਠ ਨਾਲ ਉਧਾਰ ਹੋ ਜਾਣਾ ਹਜ਼ਾਰਾਂ ਰੂਹਾਂ ਦਾ। ਉਸ ਵੇਲੇ ਸਭ ਚੁੱਪ ਕਰ ਗਏ। ਇੱਕ ਚਿੱਤ, ਇਹ ਤਾਂ ਬੜੀ ਮੁਸ਼ਕਲ ਗੱਲ ਹੈ, ਜਪੁਜੀ ਸਾਹਿਬ ਵਿੱਚ ਤਾਂ ਪੰਜਾਹ ਫੁਰਨੇ ਆਉਂਦੇ ਨੇ। ਕਈਆਂ ਨੇ ਕਿਹਾ, ਸਤਿਗੁਰੂ ਜੀ ਸਾਨੂੰ ਤਾਂ ਜਪੁਜੀ ਸਾਹਿਬ ਦਾ ਪਤਾ ਨਹੀਂ ਲੱਗਦਾ ਕਦੋਂ ਜਪੁਜੀ ਸਾਹਿਬ ਪੂਰਾ ਪੜ੍ਹ ਜਾਂਦੇ ਹਾਂ, ਫੁਰਨੇ ਹੀ ਫੁਰਨੇ ਆਉਂਦੇ ਨੇ, ਸਾਡਾ ਵੀ ਇਹੀ ਹਾਲ ਹੈ। ਹੋਰ ਸੰਗਤ ਬੋਲੀ, ਦੋ ਦੋ ਪੌੜੀਆਂ ਆਉਂਦੀਆਂ ਨੇ, ਉਸ ਦੀ ਥਾਂ ਇੱਕ ਪੜ੍ਹ ਦਿੱਤੀ ਜਾਂਦੀ ਹੈ। ਸੁਣਿਆ ਦੀਆਂ ਚਾਰ ਪੌੜੀਆਂ ਆਈਆਂ, ਫਿਰ ਮੰਨੇ ਵਾਲੀ ਪੌੜੀ 'ਤੇ ਚਲੇ ਗਏ ਤੇ ਫਿਰ ਪਤਾ ਨਹੀਂ ਕਦੋਂ ਭਰੀਏ ਹੱਥ ਪੈਰ ਤੰਦੇ ਤੱਕ ਪਹੁੰਚ ਗਏ। ਨਾ ਚਿੱਤ ਇਕਾਗਰ ਹੁੰਦਾ ਹੈ, ਨਾ ਫੁਰਨੇ ਰੁਕਦੇ ਹਨ। ਅੱਗੇ ਜਾ ਕੇ ਫੇਰ ਉਲਝ ਗਏ, ਮੁੜ ਕੇ ਫੇਰ ਥੱਲੇ ਨੂੰ ਆ ਗਏ ਜਾਂ ਹੇਠੋਂ ਇੱਕਦਮ ਰਾਤੀ ਰੁੱਤੀ ਥਿੱਤੀ ਵਾਰ ਵਿੱਚ ਜਾ ਪਹੁੰਚੇ, ਕਿਉਂਕਿ ਮਨ ਸਾਥ ਹੀ ਨਹੀਂ ਦਿੰਦਾ, ਚਿੱਤ ਇਕਾਗਰ ਨਹੀਂ ਹੁੰਦਾ। ਅਸੀਂ ਸਾਰੇ ਤਾਂ ਇਹ ਇੱਕ ਬੁੱਧਾ ਰੱਦੀ ਕੰਮ ਕਰ ਰਹੇ ਹਾਂ। ਜੇ ਭਲਾ ਪੂਰਾ ਵੀ ਪੜ੍ਹ ਲਈਏ ਤਾਂ ਵੀ ਫੁਰਨਿਆਂ 'ਤੇ ਕੋਈ ਪਹਿਰਾ ਨਹੀਂ, ਇਹ ਆ ਹੀ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ, ਪਿਆਰਿਓ, ਚਿੱਤ ਇਕਾਗਰ ਕਰਕੇ ਪਾਠ ਕਰੋ, ਸਹਿਜ ਨਾਲ ਕਰੋ, ਸਹਿਜ ਨਾਲ ਬਿਲੋਵੋ। ਇੱਕ ਪਾਠ ਕਰਨ ਦੇ ਨਾਲ ਸਾਰੀਆਂ ਰੂਹਾਂ ਦਾ ਆਧਾਰ ਹੋ ਜਾਣਾ ਹੈ। ਇੱਕ ਅਖੰਡ ਪਾਠ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਬਾਤ ਹੈ। ਸਿਰਫ ਇੱਕ ਇੱਕ ਜਪੁਜੀ ਸਾਹਿਬ ਦਾ ਪਾਠ।
ਸਿਰਫ ਇੱਕ ਇੱਕ ਜਪੁਜੀ ਸਾਹਿਬ ਦਾ ਪਾਠ। ਉਸ ਵੇਲੇ ਸਭ ਸ਼ਾਂਤ ਹੋ ਗਏ ਤਾਂ ਇੱਕ ਗੁਰਸਿੱਖ ਭਾਈ ਗੋਪਾਲਾ ਹਾਫਜ਼ਾਬਾਦ ਦਾ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਖਲੋ ਗਿਆ। ਕਹਿੰਦਾ, ਪਾਤਸ਼ਾਹ, ਜੇ ਆਪ ਦਾ ਹੱਥ ਹੋਵੇ ਪਿੱਠ ਤੇ ਤਾਂ ਆਪ ਦਾ ਦਾਸ ਕੋਸ਼ਿਸ਼ ਕਰ ਸਕਦਾ ਹੈ। ਗੁਰਸਿੱਖ ਦੀ ਬੋਲੀ ਸੀ। ਗੁਰਸਿੱਖ ਦੀ ਸੋਚ ਦੁਨੀਆਂਦਾਰਾਂ ਨਾਲੋਂ ਅੱਡ ਹੁੰਦੀ ਹੈ। ਦੁਨੀਆਂਦਾਰ ਨੇ ਕਹਿਣਾ ਸੀ, ਪਾਤਸ਼ਾਹ ਮੈਂ ਪਾਠ ਕਰਦਾ ਹਾਂ। ਗੁਰਸਿੱਖ ਨੇ ਕਿਹਾ, ਪਾਤਸ਼ਾਹ ਮੇਰੀ ਕੋਈ ਤਾਕਤ ਨਹੀਂ ਪਾਠ ਕਰਨ ਦੀ, ਇਹ ਤਾਂ ਆਪ ਦੀ ਦਇਆ ਹੈ। ਜੇ ਆਪ ਦਇਆ ਕਰੋ ਤਾਂ ਪਾਠ ਫੁਰਨੇ ਰਹਿਤ ਹੋ ਸਕਦਾ ਹੈ। ਜੇ ਤੁਸੀਂ ਭੁਲਾਉਣਾ ਚਾਹੋ ਤਾਂ ਅਸੀਂ ਭਾਵੇਂ ਕਿੰਨਾ ਹੀ ਜ਼ੋਰ ਲਾ ਲਈਏ, ਨਹੀਂ ਹੁੰਦਾ। ਆਪਾ ਸਮਰਪਣ ਕੀਤਾ ਹੁੰਦਾ ਹੈ ਗੁਰਸਿੱਖ ਨੇ, ਆਪਣਾ ਆਪ ਰੱਖਿਆ ਹੀ ਨਹੀਂ ਹੁੰਦਾ। ਸਤਿਗੁਰੂ ਜੀ ਨੇ ਕਿਹਾ, ਠੀਕ ਹੈ, ਆਸਣ ਲਾਓ ਭਾਈ, ਸਾਡੇ ਆਸਣ ਤੋਂ ਗੁਰਸਿੱਖ ਦਾ ਆਸਣ ਚਾਰ ਉਂਗਲਾਂ ਉੱਚਾ ਲਾਇਓ। ਕਹਿਣ ਲੱਗਾ, ਸੱਚੇ ਪਾਤਸ਼ਾਹ, ਗੁਰਸਿੱਖ ਨੂੰ ਤਾਂ ਸਤਿਗੁਰ ਦੇ ਪਹਿਲਾਂ ਹੀ ਬਰਾਬਰ ਨਹੀਂ ਬੈਠਣਾ ਚਾਹੀਦਾ। ਜੇ ਬਰਾਬਰ ਬੈਠਿਆ ਹੈ ਤਾਂ ਆਸਣ ਉੱਚਾ ਲਵਾਉਣ ਦਾ ਤਾਂ ਕੋਈ ਕਾਰਨ ਹੀ ਨਹੀਂ। ਸਤਿਗੁਰਾਂ ਜੀ ਨੇ ਕਿਹਾ, ਇਸ ਨੇ ਧੁਰ ਕੀ ਬਾਣੀ ਪੜ੍ਹਨੀ ਹੈ ਜੋ ਅਕਾਲ ਪੁਰਖ ਦੀ ਦਰਗਾਹ ਤੋਂ ਆਈ ਹੈ। ਅਸੀਂ ਸਰੀਰ ਦਾ ਆਦਰ ਨਹੀਂ ਕਰ ਰਹੇ, ਸਗੋਂ ਉਸ ਬਾਣੀ ਦਾ ਆਦਰ ਕਰ ਰਹੇ ਹਾਂ। ਉਹ ਬਾਣੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਆ ਰਹੀ ਹੋਵੇ, ਚਾਹੇ ਕਿਸੇ ਸਰੀਰ ਵਿੱਚੋਂ ਆ ਰਹੀ ਹੋਵੇ, ਬਾਣੀ ਤਾਂ ਬਾਣੀ ਹੈ। ਸੋ ਉਸੇ ਤਰ੍ਹਾਂ ਉੱਚਾ ਕਰਕੇ ਉਸ ਦਾ ਆਸਣ ਲਗਵਾ ਦਿੱਤਾ ਗਿਆ। ਗੁਰਸਿੱਖ ਬਾਣੀ ਪੜ੍ਹਦਾ ਹੈ। ਮਹਾਰਾਜ ਜੀ ਵਿੱਚ ਵਿੱਚ ਬਲਹਾਰ ਕਰ ਰਹੇ ਨੇ। ਗੁਰਸਿੱਖ ਕੇਵਲ ਬਾਣੀ ਪੜ੍ਹਦਾ ਹੀ ਨਹੀਂ, ਸਗੋਂ ਇਕੱਲੀ ਇਕੱਲੀ ਤੁਕ ਦੇ ਭਾਵ ਵਿੱਚ ਜਾ ਰਿਹਾ ਹੈ। ਨਕਸ਼ਾ ਖਿੱਚ ਕੇ ਰੱਖ ਦਿੱਤਾ ਬਾਣੀ ਦੇ ਰੂਪ ਵਿੱਚ ਉਸਨੇ। ਜਿਸ ਵਕਤ ਬਾਣੀ ਪੜ੍ਹਦਾ ਪੜ੍ਹਦਾ ਸ਼ਲੋਕ ਵਿੱਚ ਪਹੁੰਚਿਆ ਤਾਂ ਸਤਿਗੁਰਾਂ ਜੀ ਨੇ ਸੋਚਿਆ, ਇਸ ਗੁਰਸਿੱਖ ਨੂੰ ਭੇਟਾ ਵੀ ਦੇਣੀ ਚਾਹੀਦੀ ਹੈ ਤੇ ਬਾਣੀ ਪੜ੍ਹਨ ਵਾਲੇ ਨੂੰ ਭੇਟਾ ਕੀ ਦਈਏ? ਪੈਸਿਆਂ ਦੀ ਭੇਟਾ? ਪੈਸੇ ਤਾਂ ਕੁਝ ਵੀ ਨਹੀਂ। ਜਿਹੜਾ ਸੱਚਮੁੱਚ ਬਾਣੀ ਪੜ੍ਹਦਾ ਹੈ, ਬੰਦਗੀ ਕਰਦਾ ਹੈ, ਉਸ ਵਾਸਤੇ ਪੈਸੇ ਕੋਈ ਚੀਜ਼ ਨਹੀਂ ਹੁੰਦੇ, ਸਗੋਂ ਵਿਘਨਕਾਰੀ ਹੁੰਦੇ ਨੇ। ਸੋਚਿਆ ਕੀ ਦੇਣਾ ਚਾਹੀਦਾ ਹੈ ਬਾਣੀ ਪੜ੍ਹਨ ਵਾਲੇ ਨੂੰ? ਸਤਿਗੁਰੂ ਜੀ ਨੇ ਤਾਂ ਇੱਕ ਤਾਂ ਐਸਾ ਫਰਮਾਨ ਕੀਤਾ ਹੈ, ਤੈਂ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੇ, ਸੀਸ ਵੱਡੇ ਕਰ ਬੈਸਣ ਦੀਜੇ, ਵਿਣ ਸਿਰ ਸੇਵ ਕਰੀਜੇ। ਦੋ ਗੱਲਾਂ ਹੁੰਦੀਆਂ ਨੇ, ਸਿਰ ਤੋਂ ਬਗੈਰ ਸੇਵਾ ਕਰਨੀ ਤੇ ਸਿਰ ਉਸਨੂੰ ਬੈਠਣ ਵਾਸਤੇ ਸੀਟ ਵਜੋਂ ਦੇ ਦੇਣਾ, ਆਪਣਾ ਆਪ ਤਿਆਗ ਦੇਣਾ, ਹਉਮੈ ਤਿਆਗ ਕੇ ਉਸ ਦੀ ਸੇਵਾ ਕਰਨੀ, ਉਸ ਪੁਰਸ਼ ਦੀ ਜਿਹੜਾ ਮੇਰੇ ਪਿਆਰੇ ਦੀ ਬਾਤ ਸੁਣਾ ਰਿਹਾ ਹੋਵੇ। ਕਿੰਨੀ ਵੱਡੀ ਕੀਮਤ ਹੈ ਜਿਹੜਾ ਬਾਣੀ ਪੜ੍ਹ ਕੇ ਸੁਣਾਉਂਦਾ ਹੈ। ਸੋ ਸਤਿਗੁਰੂ ਜੀ ਕਹਿਣ ਲੱਗੇ, ਇਸ ਨੂੰ ਕੀ ਦੇਣਾ ਚਾਹੀਦਾ ਹੈ? ਬਾਣੀ ਅਮੁੱਲ ਹੈ ਤੇ ਇਸ ਦੀ ਭੇਟਾ ਵੀ ਅਮੁੱਲ ਹੋਣੀ ਚਾਹੀਦੀ ਹੈ।
ਉਸੇ ਵੇਲੇ ਸਤਿਗੁਰ ਜੀ ਹੌਲੀ ਹੌਲੀ ਪਿੱਛੇ ਹਟਣ ਲੱਗ ਗਏ ਆਪਣੇ ਤਖਤ ਤੋਂ। ਜਿਸ ਵਕਤ ਆਪ ਨੇ ਇੱਕ ਚਰਨ ਹੇਠਾਂ ਰੱਖ ਲਿਆ, ਉਸ ਵੇਲੇ ਆਖਰੀ ਤੁਕ ਆ ਗਈ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ। ਇੰਨੀ ਦੇਰ ਦੇ ਵਿੱਚ ਟਿਕੇ ਹੋਏ ਮਨ ਨੇ ਫੁਰਨਾ ਕਰ ਦਿੱਤਾ ਕਿ ਮਹਾਰਾਜ ਜੀ ਤੇ ਚੱਲੇ ਨੇ, ਜੇ ਮਹਾਰਾਜ ਜੀ ਸਵਾ ਲੱਖ ਵਾਲਾ ਘੋੜਾ ਮੈਨੂੰ ਦੇ ਦੇਣ। ਉਧਰ ਗੁਰਸਿੱਖ ਦੇ ਮਨ ਵਿੱਚ ਇਹ ਫੁਰਨਾ ਆਇਆ ਤਾਂ ਉਸੇ ਵੇਲੇ ਸਤਿਗੁਰੂ ਜੀ ਨੇ ਥੱਲੇ ਲਾਇਆ ਹੋਇਆ ਚਰਨ ਮੁੜ ਤਖਤ 'ਤੇ ਰੱਖ ਲਿਆ। ਸ਼ਲੋਕ ਪੂਰਾ ਹੁੰਦਿਆਂ ਆਪ ਮੁੜ ਤਖਤ 'ਤੇ ਬਿਰਾਜਮਾਨ ਹੋ ਗਏ। ਸਾਰੀ ਸੰਗਤ ਹੈਰਾਨ ਹੋ ਗਈ ਕਿ ਸਤਿਗੁਰੂ ਜੀ ਉੱਠਦੇ ਉੱਠਦੇ ਫੇਰ ਬੈਠ ਗਏ। ਇੰਨੇ ਨੂੰ ਸਮਾਪਤੀ ਹੋ ਗਈ। ਮਹਾਰਾਜ ਕਹਿੰਦੇ, ਧੰਨ ਗੁਰਸਿੱਖਾ, ਧੰਨ ਹੈ ਤੂੰ। ਗੁਰਸਿੱਖ ਨੇ ਨਮਸਕਾਰ ਕੀਤੀ। ਸਤਿਗੁਰਾਂ ਨੇ ਹੁਕਮ ਦਿੱਤਾ, ਸਵਾ ਲੱਖ ਦਾ ਘੋੜਾ ਜਿਹੜਾ ਤਬੇਲੇ 'ਚ ਖੜ੍ਹਾ ਹੈ, ਉਸ ਨੂੰ ਸ਼ਿੰਗਾਰ ਕੇ ਲੈ ਆਓ। ਉਸੇ ਵੇਲੇ ਉਹ ਘੋੜਾ ਸੋਨੇ ਦੀ ਪੱਤਰੇ ਵਾਲੀ ਕਾਠੀ ਨਾਲ ਲੱਗੇ ਹੋਏ ਚਾਂਦੀ ਦੀਆਂ ਹਮੇਲਾਂ ਪਾ ਕੇ ਸ਼ਿੰਗਾਰ ਕੇ ਹਾਜ਼ਰ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ, ਲੈ ਗੁਰਸਿੱਖਾ, ਇੱਕ ਫੁਰਨਾ ਤੂੰ ਕਰ ਗਿਆ। ਅਸੀਂ ਤੈਨੂੰ ਗੁਰੂ ਨਾਨਕ ਪਾਤਸ਼ਾਹ ਦੀ ਰੂਹਾਨੀ ਗੱਦੀ ਸਮਰਪਣ ਕਰਨ ਲੱਗੇ ਸੀ। ਅਸੀਂ ਸੋਚ ਰਹੇ ਸੀ ਗੱਦੀ ਦੀ ਪਰਿਕਰਮਾ ਕਰਕੇ ਤੇਰੇ ਚਰਨਾਂ 'ਤੇ ਨਮਸਕਾਰ ਕਰ ਦੇਣੀ ਹੈ ਤੇ ਤੈਨੂੰ ਸੱਤਵਾਂ ਗੁਰੂ ਨਾਨਕ ਬਣਾ ਕੇ ਅਸੀਂ ਆਪਣੇ ਘਰ ਨੂੰ ਚਲੇ ਜਾਣਾ ਹੈ। ਸਤਿਗੁਰੂ ਜੀ ਕਹਿੰਦੇ, ਭਾਈ, ਪਰ ਤੇਰੇ ਭਾਗਾਂ ਵਿੱਚ ਇਹ ਗੱਲ ਨਾ ਹੋਣ ਕਰਕੇ ਅਕਾਲ ਪੁਰਖ ਨੇ ਤੈਨੂੰ ਇਹ ਫੁਰਨਾ ਦੇ ਦਿੱਤਾ। ਸੋ waheguru ਜੀ, ਸ਼ੁੱਧ gurbani ਦਾ ਕਿੱਡਾ ਮਹਾਤਮ ਸਤਿਗੁਰੂ ਜੀ ਨੇ ਆਪ ਦੱਸਿਆ ਹੈ ਫੁਰਨੇ ਰਹਿਤ ਪੜ੍ਹਨ ਦਾ। ਇਸ ਤਰ੍ਹਾਂ ਸਤਿਗੁਰੂ ਜੀ ਨੇ ਜਪੁਜੀ ਸਾਹਿਬ ਦੀ ਮਹੱਤਤਾ ਦੱਸੀ ਤੇ ਚਿੱਤ ਦੀ ਇਕਾਗਰਤਾ ਦੇ ਨਾਲ gurbani ਪੜ੍ਹਨ ਦੀ। ਸੋ ਸੰਗਤ ਜੀ, ਸਾਨੂੰ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਕੋਲੋਂ ਵੀ ਫੁਰਨੇ ਰਹਿਤ ਚਿੱਤ ਇਕਾਗਰ ਕਰਕੇ ਬਾਣੀ ਪੜ੍ਹਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਦੇਖਣ ਲਈ, ਤੁਹਾਡੇ ਕੀਮਤੀ ਸਮੇਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।